ਪਿਛਲੇ ਦਿਨੀਂ ਇੱਕ ਵੀਡੀਓ ਬੜੀ ਚਰਚਿਤ ਹੋਈ ਸੀ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਚੱਲਣ ਵਾਲੀ ਇੱਕ ਐਂਬੂਲੈਂਸ ਜੋ ਧੱਕਾ ਸਟਾਰਟ ਸੀ, ਜਿਸ ਦੇ ਵਿੱਚ ਵੈਂਟੀਲੇਟਰ ਵੀ ਨਹੀਂ ਸੀ, ਉਹ ਐਂਬੂਲੈਂਸ ਜੋ ਇਲਾਜ ਦੇ ਲਈ ਯੂਜ਼ ਹੋਣੀ ਸੀ, ਉਹ ਖੁਦ ਬਿਮਾਰ ਸੀ ਤੇ ਉਸ ਤੋਂ ਬਾਅਦ ਕਾਫੀ ਚਰਚਾ ਦਾ ਵਿਸ਼ਾ ਜਿਹੜਾ ਇਹ ਬਣਿਆ, ਮਾਮਲਾ ਭਖਿਆ, ਮਸਲਾ ਭਖਿਆ ਤੇ ਉਸ ਤੋਂ ਬਾਅਦ 28 ਦਿਨ ਤੱਕ ਜਦੋਂ ਇਹਨਾਂ ਐਂਬੂਲੈਂਸ ਦੇ ਜਿਹੜੇ ਮੁਲਾਜ਼ਮ ਨੇ, ਡਰਾਈਵਰ ਨੇ, ਕੰਮ ਕਰਨ ਵਾਲੇ ਜਿਹੜੇ EMPLOYEES ਨੇ, ਉਹਨਾਂ ਦੀ ਐਸੋਸੀਏਸ਼ਨ ਦੇ ਵੱਲੋਂ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਸਿਹਤ ਸਿਸਟਮ ਠੀਕ ਨਹੀਂ ਹੈ, 108 ਐਂਬੂਲੈਂਸ ਦੇ ਹਾਲਾਤ ਠੀਕ ਨਹੀਂ ਹੈ। ਉਸ ਤੋਂ ਬਾਅਦ ਇਹਨਾਂ ਦੇ ਹਾਲਾਤ ਨੂੰ ਸੁਧਾਰਿਆ ਜਾਵੇ, ਪਰ ਹਾਲਾਤ ਸੁਧਾਰਨ ਦੀ ਥਾਂ ਦੇ ਉੱਤੇ ਉਹਨਾਂ ਨੂੰ ਟਰਮੀਨੇਸ਼ਨ ਲੈਟਰ ਮਿਲੇ। ਪੰਜਾਬ ਦੇ ਪ੍ਰਧਾਨ, 108 ਐਂਬੂਲੈਂਸ ਦੇ ਐਸੋਸੀਏਸ਼ਨ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਅਮਨਦੀਪ ਸਿੰਘ ਸਾਡੇ ਨਾਲ ਇਸ ਵਕਤ ਮੌਜੂਦ ਨੇ। ਫੇਸਬੁੱਕ ਤੇ ਪੇਜ ਦੇ ਉੱਤੇ ਸਾਡੇ ਤੇ ਬਹੁਤ ਲਾਈਕ ਕਰਕੇ ਹੋਏ ਆ। 108 ਐਂਬੂਲੈਂਸ ਲੋਕਾਂ ਦਾ ਇਲਾਜ ਕਰਵਾਉਣ ਦੇ ਲਈ ਵਰਤੀ ਜਾਂਦੀ ਆ, ਪਰ ਅੱਜ ਖੁਦ ਆਪਣਾ ਇਲਾਜ ਕਰਾਉਣ ਦੇ ਲਈ ਵਿਸ਼ਵਕਰਮਾ ਮਾਰਕੀਟ ਬਠਿੰਡਾ ਦੇ ਵਿੱਚ ਪਹੁੰਚੀ ਹੈ। ਅਮਨ ਜੀ, ਹਾਲਾਤ ਜਾਣਨੇ ਚਾਹਾਂਗੇ ਪਹਿਲਾਂ 108 ਦੇ, ਫਿਰ ਤੁਹਾਡੇ। 108 ਦੇ ਕੀ ਹਾਲਾਤ?
ਬਿਲਕੁਲ ਜੀ, ਜਿੱਦਾਂ ਤੁਸੀਂ ਦੇਖਿਆ, ਜਦੋਂ ਵੀ ਕੋਈ ਅਸੀਂ ਆਵਾਜ਼ ਉਠਾਉਣੇ ਆ, ਉਦੋਂ ਉਸ ਤੋਂ ਬਾਅਦ ਹੀ ਇਹ ਜਿਹੜੀ ਐਂਬੂਲੈਂਸ ਦਾ ਕੰਮ ਕਿਉਂ ਕਰਾਉਂਦੇ ਆ, ਵੱਡਾ ਸਵਾਲ ਹੈ। ਜੇ ਇਸ ਐਂਬੂਲੈਂਸ ਦੇ ਵਿੱਚ ਪਿਛਲੇ ਦਿਨੀਂ ਇੱਕ ਐਂਬੂਲੈਂਸ ਦੀ ਵਜ੍ਹਾ ਕਾਰਨ, ਇਹਦੇ ਮਾੜੇ ਸਿਸਟਮ ਕਾਰਨ ਉਹ ਮੌਤ ਹੋਈ ਹੈ, ਤਾਂ ਫਿਰ ਉਸ ਤੋਂ ਬਾਅਦ ਇਹਨੂੰ ਵਰਕਸ਼ਾਪ ਕਿਉਂ ਲਿਆਂਦਾ ਗਿਆ? ਜਿਸ ਦਾ ਤੁਸੀਂ ਜਿਹੜਾ ਸਮਾਨ ਹੈ, ਇਹਦੇ ਵਿੱਚ ਫਸਟ ਏਡ ਵਰਤਿਆ ਜਾਂਦਾ, ਉਹ ਤੁਸੀਂ ਕੈਮਰੇ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਇੱਕ ਵੀ ਇਹ 'ਚ ਕੰਮ ਨਹੀਂ ਕਰਦਾ। ਉਸ ਤੋਂ ਬਿਨਾਂ ਪੂਰੇ ਪੰਜਾਬ 'ਚ ਆਹ ਸਾਰੀ ਲਿਸਟ ਹੈ ਜਿਨ੍ਹਾਂ ਦੇ ਗੱਡੀਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸਮਾਨ ਹੈ ਇਹ ਹੈ ਨਹੀਂ।
ਕਿੰਨੀਆਂ ਟੋਟਲ ਐਂਬੂਲੈਂਸ ਨੇ ਜਿਨ੍ਹਾਂ ਦਾ ਇਹ ਰਿਕਾਰਡ ਤੁਸੀਂ ਲੈ ਕੇ ਦਿਖਾ ਰਹੇ ਹੋ?
ਇਹ ਤਕਰੀਬਨ 150-200 ਐਂਬੂਲੈਂਸਾਂ ਦਾ ਤਾਂ ਹੈਗਾ ਸਾਡੇ ਪੰਜਾਬ ਦੇ ਵਿੱਚ 325 ਚੱਲਦੀਆਂ, 25-30 ਕੁ ਐਂਬੂਲੈਂਸਾਂ ਇਹ ਲਾ ਲਓ ਵੀ ਫਿੱਟ ਹੋਣਗੀਆਂ ਤੇ ਬਾਕੀ ਤਾਂ ਕੋਈ ਨਹੀਂ ਹੈਗੀ।
ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਿੰਨੀਆਂ ਫਿੱਟ ਨੇ? 125 ਜਸਟ?
ਨਹੀਂ, 125 ਨਹੀਂ, ਕੁੱਲ ਹੀ 25-30 ਜਿਹੜੀਆਂ।
ਕੁੱਲ 25-30 ਜਿਹੜੀਆਂ ਨੇ ਉਹ ਠੀਕ ਨੇ।
ਠੀਕ ਨੇ ਜੀ।
ਤੇ ਬਾਕੀ?
250 ਐਂਬੂਲੈਂਸ ਤੁਸੀਂ ਇਸ ਤਰ੍ਹਾਂ ਲਾ ਲਓ ਵੀ ਬਿਮਾਰ ਨੇ, ਕੁਝ ਥਾਣਿਆਂ ਦੇ ਵਿੱਚ ਖੜੀ ਹੈ, ਕੋਈ ਵਰਕਸ਼ਾਪ ਦੇ ਵਿੱਚ ਖੜੀ ਹੈ।
ਬਿਮਾਰ ਨੇ।
ਜਦੋਂ ਤੋਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਪਿੱਛੇ ਜੁਲਾਈ ਦੇ ਵਿੱਚ, ਜੁਲਾਈ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਅਗਸਤ ਦੇ ਵਿੱਚ ਇੱਕੇ ਦਿਨ ਇਹਨਾਂ ਨੇ 5-4 ਦਿਨਾਂ ਦੇ ਵਿੱਚ ਵਿੱਚ 200 ਟਾਇਰ, 100 ਬੈਟਰੀਆਂ ਜਿਹੜੀਆਂ ਇਹਨਾਂ ਨੇ ਉਪਲਬਧ ਕਰਵਾਈਆਂ। ਜੇ ਜਾਂਚ ਹੋਵੇ ਤਾਂ ਉਹਨਾਂ ਕੋਲੋਂ ਬਿੱਲ ਵੀ ਮਿਲ ਜਾਣਗੇ। ਤਾਂ ਉਹ ਕਿਉਂ ਕਰਵਾਈਆਂ? ਇੱਕੇ ਦਿਨ 200 ਟਾਇਰ ਜਿਹੜੀ ਗੱਡੀ 'ਚ ਪਏ ਆ 5-10 ਦਿਨਾਂ ਦੇ ਐਂਬੂਲੈਂਸ ਦੇ, ਕਿੰਨੀ ਕੁ ਗੱਡੀਆਂ ਦੇ ਉਹ ਟਾਇਰ ਪਏ ਹੋਣਗੇ? 100 ਬੈਟਰੀ।
ਜੇਕਰ ਕੋਈ ਵੀ ਐਕਸੀਡੈਂਟ ਦੀ ਘਟਨਾ ਵਾਪਰ ਜੇ, ਕਿਸੇ ਦੀ ਜਾਨ ਜੋਖਿਮ ਦੇ ਵਿੱਚ ਹੋਵੇ, ਤਾਂ ਐਂਬੂਲੈਂਸ ਦਾ ਇੱਕ ਵੱਡਾ ਕਿਰਦਾਰ ਹੁੰਦਾ ਹੈ। ਗੱਲ ਕਰਦੇ ਹਾਂ ਵਿਦੇਸ਼ਾਂ ਦੀ, ਤੇ ਵਿਦੇਸ਼ਾਂ ਦੇ ਵਿੱਚ ਇਹ ਹੈਲੀਕਾਪਟਰ ਐਂਬੂਲੈਂਸਾਂ ਆਉਂਦੀਆਂ ਨੇ, ਅਵੇਲੇਬਲ ਹੋ ਜਾਂਦੀਆਂ ਨੇ ਜੇਕਰ ਕਿਤੇ ਇਹ ਘਟਨਾ ਵਾਪਰਦੀ ਹੈ। ਪਰ ਪੰਜਾਬ ਦੇ ਵਿੱਚ 108 ਐਂਬੂਲੈਂਸ ਜਿਸ ਨੂੰ ਲੈ ਕੇ ਆਂਦਾ ਗਿਆ, ਠੀਕ ਹੋਣ ਦੇ ਲਈ। ਤੇ ਹਾਲਾਤ ਕੀ ਨੇ, ਅਮਨ ਇਹਨਾਂ ਦੇ ਪ੍ਰਧਾਨ ਤੋਂ ਅਸੀਂ ਸਮਝ ਲੈਂਦੇ ਹਾਂ ਕਿ ਵੀ ਇੱਕ ਐਂਬੂਲੈਂਸ ਦੇ ਵਿੱਚ ਕੀ ਕੁਝ ਖਾਸ ਵਿਸ਼ੇਸ਼ ਹੁੰਦਾ ਹੈ ਇੱਕ ਫਸਟ ਏਡ ਦੇ ਰੂਪ ਦੇ ਵਿੱਚ, ਜਦੋਂ ਕੋਈ ਮਰੀਜ਼ ਨੂੰ ਉਹ ਚੁੱਕਦੇ ਨੇ, ਲੈ ਕੇ ਜਾਂਦੇ ਨੇ। ਇਹ ਸਮਾਨ ਕੀ ਹੈ ਸਰ, ਸਮਝਣਾ ਚਾਹਾਂਗੇ।
ਇਹ ਜੀ ਆਕਸੀਜਨ ਸਿਲੰਡਰ ਹੈ, ਪੋਰਟੇਬਲ ਸਿਲੰਡਰ ਬੋਲਦੇ ਆ ਇਹਨੂੰ। ਜਦੋਂ ਆਪਾਂ ਐਂਬੂਲੈਂਸ ਦੇ ਵਿੱਚੋਂ ਹਸਪੀਟਲ ਐਮਰਜੈਂਸੀ ਕੋਈ ਪੇਸ਼ੈਂਟ ਛੱਡਣਾ ਹੁੰਦਾ ਤਾਂ ਇਹ ਉਨੇ ਟਾਈਮ ਦੇ ਵਿੱਚ ਜਿਹੜੀ ਆਕਸੀਜਨ ਉਹਨੂੰ ਪ੍ਰੋਵਾਈਡ ਕਰਵਾਉਣੀ ਹੁੰਦੀ ਹੈ 2-4 ਮਿੰਟ, ਕਿਉਂਕਿ ਆਕਸੀਜਨ ਬਿਨਾਂ ਤਾਂ ਇੱਕ ਸਕਿੰਟ ਵੀ ਨਹੀਂ ਬੰਦਾ ਰਹਿ ਸਕਦਾ ਤੇ ਕਈ ਸਾਲਾਂ ਤੋਂ ਇਹ ਜਿਹੜਾ ਬਿਮਾਰ ਹੈ ਆਪ ਖੁਦ। ਉਸ ਤੋਂ ਬਿਨਾਂ ਸਕਸ਼ਨ ਮਸ਼ੀਨ ਆ ਗਈ, ਜਿਹੜੀ ਹਰ ਤਰ੍ਹਾਂ ਦੇ ਕੋਈ ਕਿਸੇ ਇੰਜਰੀ ਹੋ ਗਈ, ਮੂੰਹ ਦੇ ਵਿੱਚ ਬਲੱਡ ਆਉਂਦਾ ਤਾਂ ਇਹ ਸਾਫ਼ ਕਰਦੀ ਹੈ। ਨਵ ਜਨਮੇ ਬੱਚੇ ਦੇ ਮੂੰਹ ਦੇ ਵਿੱਚ ਬਬਲ ਵਗੈਰਾ ਆ ਜਾਂਦਾ, ਪਾਣੀ ਵਗੈਰਾ, ਤਾਂ ਇਹ ਸਕਸ਼ਨ ਕਰਦੀ।
ਪ੍ਰੈਗਨੈਂਟ ਲੇਡੀਜ਼ ਨੂੰ ਵੀ ਤੁਸੀਂ ਅਟੈਂਡ ਕਰਦੇ ਹੋ। ਇੱਕ ਗੰਭੀਰ ਰੂਪ 'ਚ ਜ਼ਖਮੀ ਹੋਇਆ ਜਿਸ ਦੇ ਮੂੰਹ ਦੇ ਵਿੱਚ ਬਲੱਡ ਚਲਾ ਜਾਂਦਾ, ਉਹ ਮਸ਼ੀਨ ਇਹ ਕੰਮ ਆਉਂਦੀ ਹੈ, ਸਕਸ਼ਨ ਦਾ ਕੰਮ ਕਰਦੀ ਹੈ, ਬਲੱਡ ਨੂੰ ਵੈਕਿਊਮ ਕਰਦੀ ਹੈ।
ਜੀ, ਅਸੀਂ ਹਜ਼ਾਰਾਂ ਡਿਲੀਵਰੀਆਂ ਕਰਵਾਈਆਂ ਜੀ ਪੂਰੇ ਪੰਜਾਬ ਦੇ ਵਿੱਚ, ਹਜ਼ਾਰਾਂ ਡਿਲੀਵਰੀਆਂ ਐਂਬੂਲੈਂਸ ਦੇ ਵਿੱਚ, ਜਿਹੜੇ ਹਸਪੀਟਲ ਜਵਾਬ ਦੇ ਦਿੰਦੇ ਆ ਤੇ ਅੱਗੇ ਰੈਫਰ ਕਰ ਦਿੰਦੇ ਆ, ਉਹ ਅਸੀਂ ਕਰਵਾਈਆਂ।
ਹਜ਼ਾਰਾਂ ਐਂਬੂਲੈਂਸ ਦੇ ਵਿੱਚ। ਜਦੋਂ ਇਹ ਚੱਲਦੀਆਂ ਹੁੰਦੀਆਂ ਸੀ, ਠੀਕ ਹੁੰਦੀਆਂ ਸੀ ਉਸ ਸਮੇਂ ਦੇ ਵਿੱਚ?
ਬਿਲਕੁਲ ਜੀ, ਉਦੋਂ ਸਮਾਨ ਸਾਡੇ ਕੋਲੇ ਮੁਹੱਈਆ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਆ ਬੀਪੀ ਆਪਰੇਟਸ ਆ ਗਿਆ ਜੀ। ਆ ਦੇਖੋ, ਇਹਨੂੰ ਔਨ ਕਰਿਆ, ਉਸ ਤੋਂ ਬਾਅਦ ਇਹਨੇ ਉੱਡ ਜਾਣਾ, ਕੁਝ ਵੀ ਨਹੀਂ ਆ ਰਿਹਾ ਤੇ ਉਸ ਤੋਂ ਬਾਅਦ
ਇਹ ਬੀਪੀ ਮਸ਼ੀਨ ਹੈ, ਇਹਦੇ ਨਾਲ ਬੀਪੀ ਚੈੱਕ ਕਰਦੇ ਆ ਤੇ ਇਹ ਸਟਾਰਟ ਹੋ ਗਈ।
ਜੀ।
ਬੰਦ ਹੋ ਗਈ।
ਬੰਦ ਹੋ ਗਈ ਜੀ ਆਪਣੇ ਆਪ ਹੀ। ਜਿੱਦਾਂ ਸਾਰੇ ਇਸ ਤਰ੍ਹਾਂ ਮੈਨੂਅਲ ਬੀਪੀ ਆਪਰੇਟਸ ਆ ਗਿਆ, ਫਾਇਰ ਸਿਲੰਡਰ ਆ ਗਿਆ, ਜਾਂ ਇਸ ਤਰ੍ਹਾਂ ਸਾਰੇ ਸਕਸ਼ਨ ਵਾਲੇ ਆ ਗਏ, ਜਾਂ ਭਾਫ ਦੇ ਨਾਲ ਹੀ ਆਪਾਂ ਮਸ਼ੀਨ ਕਹਿ ਦਿੰਦੇ ਆ ਜਿਹਨੂੰ ਪੰਜਾਬੀ ਦੇ ਵਿੱਚ, ਉਹ ਵੀ ਸਾਰਾ ਕੁਝ ਖਰਾਬ ਹੈ। ਤੇ ਉਸ ਤੋਂ ਬਿਨਾਂ ਤੁਸੀਂ ਜੇ ਮੈਂ ਦਿਖਾਵਾਂ ਤਾਂ ਇਹ ਜਿਹੜੀ ਕੱਲ ਪਰਸੋਂ ਕੋਟ ਭਾਈ ਦੇ ਵਿੱਚ ਘਟਨਾ ਵਾਪਰੀ ਹੈ, ਤਾਂ ਉਸ ਤੋਂ ਬਾਅਦ ਹੀ ਕਿਉਂ ਇਹਦਾ ਜਿਹੜਾ ਮੈਂ ਕਹੂੰਗਾ ਭਰਾ ਨੂੰ।
ਆਇਓ ਅੱਗੇ ਆਇਓ। ਵਿਸ਼ਵਕਰਮਾ ਮਾਰਕੀਟ ਜਿਹੜੀ
ਗੇਅਰ ਦਾ ਕੰਮ ਡਰਾਈਵਰ ਇਹਨਾਂ ਦੇ ਕਿੰਨੇ ਟਾਈਮ ਤੋਂ ਪਿਆ ਸੀ?
ਵਿਸ਼ਵਕਰਮਾ ਮਾਰਕੀਟ।
1.5-2 ਸਾਲ ਹੋ ਗਏ ਇਹਨੂੰ।
1.5-2 ਸਾਲ ਤੋਂ ਚੌਥਾ ਗੇਅਰ ਇਹਦਾ ਪੈ ਨਹੀਂ ਰਿਹਾ ਸੀ ਤੇ ਉਸ ਤੋਂ ਬਾਅਦ ਹੀ ਇਹਦਾ ਗੇਅਰ ਦਾ ਕੰਮ ਹੁਣ ਕਿਉਂ ਕਰਵਾਇਆ ਗਿਆ? ਕੀ ਜੇ ਸਹੀ ਹੁੰਦੀ ਤਾਂ ਕੀ ਇਹ ਉਸ ਮਰੀਜ਼ ਤੱਕ ਟਾਈਮ ਸਿਰ ਨਾ ਪਹੁੰਚਦੀ? ਭਾਵੇਂ ਕਿ ਹਾਲਾਂ ਅਸੀਂ 10 ਮਿੰਟ ਦੇ ਵਿੱਚ ਉੱਥੇ ਪਹੁੰਚ ਗਏ ਸੀ, ਪਰ ਕਿਤੇ ਨਾ ਕਿਤੇ ਜਿਹੜੀ ਵੱਡੀ ਘਾਟ ਇਸ ਸਿਸਟਮ ਦੀ ਰਹੀ ਹੈ, ਇਸ ਪ੍ਰਾਈਵੇਟ ਕੰਪਨੀ ਦੀ ਰਹੀ ਹੈ, ਸਰਕਾਰ।
ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ ਦੇਵਾਂ ਕਿ ਬਠਿੰਡਾ ਦੇ ਵਿੱਚ 12 ਤਰੀਕ ਨੂੰ ਇੱਕ ਪਟਵਾਰੀ ਦਾ ਵਿਆਹ ਹੋਇਆ ਸੀ, ਜੋ ਗਿੱਦੜਬਾਹੇ ਪਟਵਾਰੀ ਲੱਗਿਆ ਹੋਇਆ ਸੀ, ਸੰਦੀਪ ਜਿਸ ਦਾ ਨਾਮ ਸੀ। 2 ਦਿਨ ਵਿਆਹ ਨੂੰ ਹੋਏ ਸੀ ਤੇ 14 ਤਰੀਕ ਨੂੰ ਉਸ ਦੀ ਮੌਤ ਹੋ ਗਈ ਸੀ ਦੁਰਘਟਨਾ ਦੇ ਵਿੱਚ। ਉਸ ਨੂੰ ਬਚਾਇਆ ਜਾ ਸਕਦਾ ਸੀ। ਉਸ ਨੂੰ 1 ਘੰਟੇ ਤੋਂ ਬਾਅਦ ਐਂਬੂਲੈਂਸ ਆਉਂਦੀ ਹੈ, ਪਰ ਉਸ ਐਂਬੂਲੈਂਸ ਦੇ ਵਿੱਚ ਕੁਝ ਇਕਵਿਪਮੈਂਟਸ ਨਹੀਂ ਸੀਗੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਪਰਿਵਾਰਾਂ ਦੇ ਵੱਲੋਂ, ਜਿਸ ਦੇ ਉਹਦੇ ਸਕੇ ਸੰਬੰਧੀਆਂ ਦੇ ਵੱਲੋਂ ਤਲਖੀਆਂ ਵੀ ਹੋਈਆਂ। ਤਲਖੀਆਂ ਇਸ ਗੱਲ ਨੂੰ ਲੈ ਕੇ ਹੋਈਆਂ ਕਿ ਉਸ ਨੂੰ ਵੈਂਟੀਲੇਟਰ ਦੀ ਲੋੜ ਸੀਗੀ, ਐਂਬੂਲੈਂਸ ਦੇ ਵਿੱਚ ਵੈਂਟੀਲੇਟਰ ਨਹੀਂ ਸੀ, ਤੇ ਜਿਸ ਤੋਂ ਬਾਅਦ ਤਲਖੀਆਂ ਡਰਾਈਵਰ ਦੇ ਨਾਲ ਹੁੰਦੀਆਂ ਨੇ। ਕੀ ਕਸੂਰ ਡਰਾਈਵਰ ਦਾ ਸੀ, ਕੀ ਕਸੂਰ ਇਹਨਾਂ ਸਰਕਾਰਾਂ ਦਾ ਜਾਂ ਕੰਪਨੀ ਦਾ ਸੀਗਾ, ਉਹ ਵੱਡਾ ਸਵਾਲ ਹੈ, ਉਹ ਇਹਨਾਂ ਤੋਂ ਵੀ ਜਾਣ ਲੈਂਦੇ ਹੈਗੇ। ਸਰ, ਇੱਕ ਜਿਹੜੇ ਡਰਾਈਵਰ ਸੀ ਉਸ ਗੱਡੀ ਦੇ, ਜਿਹੜੇ ਕਿ ਉਹਨੂੰ ਲੈ ਕੇ ਆ ਰਹੇ ਸੀ, ਉਹ ਕਿੱਥੇ ਨੇ ਉਹ?
ਜੀ ਬਿਲਕੁਲ, ਕੋਲ ਹੈ, ਪਰ ਉਹ ਅੱਜ ਬੁਲਾਇਆ। ਇਹ ਇੱਕ ਦੋ ਦਿਨਾਂ ਤੋਂ ਕਾਫੀ ਜਿਹੜਾ ਸਹਿਮ ਦਾ ਮਾਹੌਲ ਹੈ, ਕਿਉਂਕਿ ਅਸੀਂ ਜਾਨਾਂ ਬਚਾਈਆਂ, ਨਾ ਕਿ ਅਸੀਂ ਕਿਸੇ ਦੇ ਕਾਤਲ ਹੈ। ਤਾਂ ਕਿਤੇ ਨਾ ਕਿਤੇ ਉਹਨੂੰ ਫੀਲ ਹੋਇਆ ਵੀ ਮੈਂ ਕੀ ਗਲਤ ਕਰਤਾ, ਕਿਉਂਕਿ ਤੁਹਾਨੂੰ ਇੱਕ ਰਿਕਾਰਡਿੰਗ ਮੈਂ
ਮੈਂ ਰਿਕਾਰਡਿੰਗ ਸੁਣਨਾ ਚਾਹਾਂਗਾ। ਮੈਂ ਤੁਹਾਡੇ ਇਸੀ ਗੱਲ ਨੂੰ ਲੈ ਕੇ ਮੈਂ ਰਿਕਾਰਡਿੰਗ ਤੁਹਾਡੇ ਤੋਂ ਸੁਣਨਾ ਚਾਹਾਂਗਾ। ਇਹ ਰਿਕਾਰਡਿੰਗ ਹੈ ਦੋਸਤੋ ਕਿ ਇੱਕ ਐਂਬੂਲੈਂਸ ਡਰਾਈਵਰ ਜੋ ਸਰਕਾਰ ਦੇ ਵੱਲੋਂ ਕੰਪਨੀ ਨੂੰ ਜਿਸ ਨੂੰ ਠੇਕਾ ਦਿੱਤਾ ਗਿਆ ਹੈ, ਕੀ ਨਾਮ ਹੈ ਉਸ ਕੰਪਨੀ ਦਾ?
ZHL, Ziqitza Health Care Limited.
ਤੇ ZHL company ਦੇ EMPLOYEES ਨੂੰ, ਅਧਿਕਾਰੀ ਨੂੰ ਕਾਲ ਕੀਤੀ ਜਾਂਦੀ ਹੈ। ਉਸ ਦੇ ਵਿੱਚ ਇਹ ਰਿਕਾਰਡਿੰਗ ਦੇ ਵਿੱਚ ਸਾਫ਼ ਇਹ ਕਿਹਾ ਜਾਂਦਾ ਹੈ ਕਿ ਉਸ ਦੇ ਜਾਨ ਬਚਾਉਣ ਦੇ ਲਈ ਕਿ ਮੈਂ ਉਸ ਨੂੰ ਸਰਕਾਰੀ ਦੀ ਥਾਂ ਤੇ ਪ੍ਰਾਈਵੇਟ ਲੈ ਜਾਵਾਂ, ਜਿਸ ਨੂੰ ਪ੍ਰਾਇਓਰਟੀ ਤੇ ਉਸ ਨੂੰ ਲੈ ਕੇ ਜਾਇਆ ਜਾ ਸਕਦਾ, ਪਰ ਲੇਕਿਨ ਉਹ ਨਹੀਂ ਹੋ ਪਾਇਆ ਕਿਉਂਕਿ ਅਧਿਕਾਰੀਆਂ ਨੇ ਉਹ ਸਾਫ਼ ਇਨਕਾਰ ਕਰ ਦਿੱਤਾ ਸੀ। ਰਿਕਾਰਡਿੰਗ ਦੇ ਵਿੱਚ ਸੁਣਦੇ ਹਾਂ ਜੋ ਇਹਨਾਂ ਨੇ ਦੱਸਿਆ।
ਇੱਕ ਮਿੰਟ ਸਰ, ਪਾਇਲਟ ਨਾਲ ਗੱਲ ਕਰਾਉਣਾ।
ਕਿਹੜਾ? ਹੈਲੋ।
ਹਾਂਜੀ ਸਰ।
ਸਰ ਜੀ, ਮੇਰੀ ਗੱਲ ਸੁਣੋ, ਪੇਸ਼ੈਂਟ ਦੀ ਸਥਿਤੀ ਬਹੁਤ ਕੰਡੀਸ਼ਨ ਜਾਣੀ ਕਿ ਵੀ ਔਖੇ ਔਖੇ ਸਾਹ ਲੈ ਰਿਹਾ, ਮੁੰਡਾ ਹੈਗਾ ਪਟਵਾਰੀ ਸਾਹਿਬ ਦਾ, ਮੇਰਾ ਪਿੰਡ ਦੇ ਗੁਆਂਢ ਪਿੰਡ ਦਾ ਹੈ। ਤੇ ਮੇਰੀ ਗੱਲ ਸੁਣੋ, ਉਹ ਕਹਿੰਦੇ ਦਿੱਲੀ ਹਾਰਟ ਤੇ ਲੈ ਜਾਓ, ਉਹਨਾਂ ਨਾਲ ਗੱਲ ਹੋਈ ਹੈ ਗਾਂਹ ਉਹ ਵੀ ਹੋਈ ਹੈ ਜਿਨ੍ਹਾਂ ਨੇ ਪੇਸ਼ੈਂਟ ਨੇ ਪਾਇਆ ਸਾਨੂੰ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪਰ ਅਸੀਂ ਕਹਿੰਦੇ ਵੀ ਅਸੀਂ ਪ੍ਰਾਈਵੇਟ ਦਿੱਲੀ ਹਾਰਟ ਤੇ ਛੱਡ ਦਈਏ ਕਿ ਨਾ ਛੱਡੀਏ ਜੀ, ਕਿਉਂਕਿ ਜਾਨ ਬਚ ਜੂਗੀ ਕਿਸੇ ਦੀ।
ਜੇਕਰ ਇਹਨਾਂ ਦੇ ਨਾਲ ਪੇਸ਼ੈਂਟ ਦੇ ਅਟੈਂਡੈਂਟ ਹੁੰਦੇ?
ਨਾਲ ਇਹਨਾਂ ਦੇ ਕੋਈ ਨਹੀਂ ਸਰ ਜੀ, ਉਹ ਜਿਨ੍ਹਾਂ ਨੇ ਉੱਥੋਂ ਸਾਨੂੰ ਚੁਕਾਇਆ ਹੈਗਾ ਲੋਕਾਂ ਨੇ, ਉਹਨਾਂ ਨੇ ਕਿਹਾ ਵੀ ਉਹ ਦਿੱਲੀ ਹਾਰਟ ਦਾ ਕਹਿੰਦੇ ਵੀ ਲੈ ਕੇ ਜਾਓ ਦਿੱਲੀ ਹਾਰਟ 'ਚ। ਹੁਣ ਔਖੇ ਔਖੇ ਸਾਹ ਲੈ ਰਿਹਾ ਪੇਸ਼ੈਂਟ, ਮੁੰਡਾ ਹੈਗਾ ਵਿਚਾਰਾ ਨੌਜਵਾਨ।
ਤੁਸੀਂ ਲੈ ਜਾਂਦੇ ਹੋ, ਜੇਕਰ ਪਿੱਛੇ ਕੋਈ ਨਾ ਆਇਆ, ਕੋਈ ਪਿੱਛੇ ਨਾ ਆਇਆ ਤੇ ਫਿਰ ਸਰ ਬਿੱਲ ਵਗੈਰਾ ਕੌਣ ਪੇ ਕਰੇਗਾ ਜੀ ਉਹਨਾਂ ਦਾ?
ਸਰਕਾਰੀ ਲੈ ਜਾਓ, ਪ੍ਰਾਈਵੇਟ ਵਿੱਚ ਲੈ ਜਾਓਗੇ ਬਿਨਾਂ ਅਟੈਂਡੈਂਟ ਤੋਂ, ਫਿਰ ਐਡਮਿਟ।
ਸੋ ਇਹ ਬੜੀ ਲੰਬੀ ਰਿਕਾਰਡਿੰਗ ਆ ਦੋਸਤੋ, ਤੇ ਪਰ ਇਸ ਗੱਲ ਦੇ ਵਿੱਚ ਤੁਸੀਂ ਇਹ ਵੀ ਸੁਣ ਲਿਆ ਹੋਣਾ ਕਿ ਇਹ ਇੱਕ ਅਧਿਕਾਰੀ ਨੂੰ ਕਹਿ ਰਿਹਾ ਹੈ ਕਿ ਅਸੀਂ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੇਕਰ ਇਲਾਜ ਦੇ ਲਈ ਲੈ ਜਾਂਦੇ ਆ ਤਾਂ ਉਸ ਦੀ ਜਾਨ ਬਚਾਈ ਜਾ ਸਕਦੀ ਹੈ, ਪਰ ਉਹ ਨਹੀਂ ਹੋਇਆ ਕਿਉਂਕਿ ਅਧਿਕਾਰੀਆਂ ਨੇ ਮਨਾ ਕਰ ਦਿੱਤਾ। ਹੁਣ ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੈ ਜੀ?
ਤੇ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹਣਾ, ਜਿਹੜੇ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਨਹੀਂ ਪਤਾ, ਇਹਦੀ ਸਪੀਡ ਹੈ ਜਿਹੜੀ ਉਹ 60 ਦੀ ਮੁਹੱਈਆ ਕਰਵਾਈ ਹੈ। ਜੇ 60 ਤੋਂ ਉੱਪਰ ਅਸੀਂ ਲੈ ਕੇ ਜਾਂਦੇ ਆ, ਮਰੀਜ਼ ਕਿਸੇ ਵੀ ਹਾਲਤ 'ਚ ਹੋਵੇ, ਸੀਰੀਅਸ ਹੋਵੇ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਰੱਤੀ ਭਰ ਵੀ ਫਰਕ ਨਹੀਂ ਪੈਂਦਾ ਇਹਨਾਂ ਨੂੰ। ਇਹਨਾਂ ਨੇ ਆਪਣੀ ਐਵਰੇਜ ਦੇਖਣੀ ਹੈ। ਮੈਂ ਤੁਹਾਨੂੰ ਉਹਦੀ ਵੀ ਰਿਕਾਰਡਿੰਗ ਇਹ ਚੈਨਲ ਤੇ ਚਲਾਉਣ ਦੀ ਬੇਨਤੀ ਕਰੂੰਗਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗੇ ਕਿੱਦਾਂ ਇਹ ਉਹ ਮਰੀਜ਼ਾਂ ਨੂੰ, ਜਿਹੜੇ ਸੀਰੀਅਸ ਮਰੀਜ਼, ਇੱਕ ਇੱਕ ਮਿੰਟ ਉਹਨਾਂ ਲਈ ਸਹਾਈ ਹੁੰਦਾ, ਕਿੱਦਾਂ ਇਹ 60 ਦੀ ਸਪੀਡ ਉਹਦੇ ਵਿੱਚ ਮੈਂਸ਼ਨ ਕਰਦੇ ਆ।
ਕੀਤੀ ਹੋਈ ਹੈ ਉਰਿਓਂ।
ਹਾਂਜੀ।
ਪਾਇਲਟ ਸਰ ਦਾ।
ਸਾਦਾ ਪਿੰਡ ਤੋਂ ਗੱਲ ਕਰ ਰਹੇ ਹਾਂ ਜੀ, ਦੁੱਧਾ ਸਾਦਾ ਪਿੰਡ ਤੋਂ ਗੱਲ ਕਰ ਰਹੇ ਹਾਂ।
ਦਾ ਟਰਮੀਨੇਸ਼ਨ ਲੈਟਰ ਕੱਢਿਆ ਹੋਇਆ ਜੀ। ਮੈਂ ਪਾਇਲਟ ਸਾਹਿਬ ਦੀ ਟਰਮੀਨੇਸ਼ਨ ਕੀਤੀ ਹੋਈ ਹੈ ਉਰਿਓਂ।
ਇਹ ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਕਿ ਆਪਣਾ ਤੁਸੀਂ 70 ਤੋਂ ਡਾਊਨ ਚੱਲਿਆ ਕਰੋ, 80 ਪਲੱਸ ਨਾ ਜਾਇਆ ਕਰੋ ਸਪੀਡ ਆਪਣੀ ਲੈ ਕੇ, ਠੀਕ ਹੈ?
ਸਰ, ਅਸੀਂ ਸਪੀਡ ਲਈ ਹੈ, 80 ਦੀ ਲਈ ਹੈ ਸਰ। ਹੁਣ 80 ਤੋਂ ਵੱਧ ਗੱਡੀ ਜਾ ਰਹੀ ਹੈ ਸਰ। ਇਹ 'ਚ ਸਾਡਾ ਹੀ ਪੇਸ਼ੈਂਟ ਦਾ ਬੈਨੀਫਿਟ ਹੈ ਸਰ। ਜਿੰਨੀ ਜਲਦੀ ਹੋਏਗਾ ਪੇਸ਼ੈਂਟ ਪਹੁੰਚਾਵਾਂਗੇ ਤੇ ਬਚ ਜਾਏਗਾ ਪੇਸ਼ੈਂਟ ਸਰ।
ਸਰ, ਮੇਰਾ ਕੰਮ ਸੀਗਾ ਤੁਹਾਨੂੰ ਇੱਕ ਵਾਰੀ ਇਨਫੋਰਮ ਕਰਨਾ ਸੀ, ਤੁਸੀਂ ਆਪਣਾ ਦੇਖ ਲਓ, ਠੀਕ ਹੈ ਤੁਸੀਂ।
ਸਰ, ਕੋਈ ਗੱਲ ਨਹੀਂ, ਤੁਸੀਂ ਸਰ ਮੇਲ ਜਿਹੜੀ ਪਾਣੀ ਹੋਏਗੀ ਪਾ ਦਿਓ, ਕੋਈ ਗੱਲ ਨਹੀਂ ਸਰ। ਹੁਣ ਪੇਸ਼ੈਂਟ ਨੂੰ ਬਚਾਉਣਾ ਸਾਡਾ ਪਹਿਲਾ ਫਰਜ਼ ਜਿਹੜਾ, ਪੇਸ਼ੈਂਟ ਨੂੰ ਬਚਾਉਣਾ ਹੈ ਜੀ।
ਮਰਜ਼ੀ ਸਰ ਦੇ।
ਠੀਕ ਹੈ ਸਰ, ਓਕੇ।
ਸਰ, ਮੈਂ ਆਪਣੇ ਹਿਸਾਬ ਦੀ ਮੇਲ ਪਾ ਦਾਂਗਾ।
ਮੇਲ ਪਾ ਦਿਓ। ਇਹਦੇ ਵਿੱਚ
ਯਾਨੀ ਕਿ ਇਹ ਗੱਲ ਕਰ ਰਿਹਾ ਹੈ ਕਿ ਮੈਂ ਪੇਸ਼ੈਂਟ ਨੂੰ ਬਚਾਉਣ ਦੇ ਲਈ ਮੈਂ 80 ਦੀ ਪਲੱਸ ਤੋਂ ਸਪੀਡ ਤੇ ਜਾ ਰਿਹਾ। ਉਹ ਕਹਿ ਰਹੇ ਕਿ ਇਹ ਗੱਡੀ ਐਵਰੇਜ ਨਹੀਂ ਕੱਢੇਗੀ, ਇਸ ਕਰਕੇ 60 ਤੋਂ ਥੱਲੇ ਰੱਖੀ।
60 ਤੇ ਥੱਲੇ, ਬਿਲਕੁਲ। ਜੇ ਤੁਸੀਂ ਨਹੀਂ ਇਹ ਸਪੀਡ ਸਾਡੀ ਗੱਲ ਨਹੀਂ ਮੰਨੋਗੇ ਤਾਂ ਤੁਹਾਡੇ ਖਿਲਾਫ ਹੈ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ। ਪਿੱਛੇ ਜੇ ਬਠਿੰਡੇ ਦੇ ਵਿੱਚ ਇਹ ਘਟਨਾ ਹੋਈ ਸੀ ਜੀ, ਇੱਕ 1.5 ਸਾਲ ਦਾ ਬੱਚਾ ਸੀ, ਜਿਹੜੀ ਅੱਗੇ ਵੀ ਇਹ ਵੀਡੀਓ ਕਾਫੀ ਚੱਲੀ ਸੀ, ਜਿਹੜੀ ਅਸੀਂ 100 ਪਲੱਸ ਸਪੀਡ ਲੈ ਕੇ ਗਏ ਸੀ। ਕੁਝ ਭਰਾਵਾਂ ਨੇ ਥੱਲੇ ਜਿਹੜੇ ਕਮੈਂਟ ਕੀਤੇ ਸੀ, ਤੁਸੀਂ ਤਾਂ ਮਾਰਨ ਲਈ ਹੋ ਜਾਂ ਤੁਸੀਂ ਇੰਨੀ ਸਪੀਡ ਕਿੱਦਾਂ ਲੈ ਕੇ ਜਾ ਰਹੇ ਹੋ। ਤਾਂ ਅਸੀਂ ਉਹਨਾਂ 'ਚ ਇਹ ਸਮਝਾਉਣਾ ਚਾਹੁੰਦੇ ਹਾਂ, ਜਦੋਂ ਕਿਸੇ ਦਾ ਕੋਈ ਬੱਚਾ ਜਾਂ ਮਰੀਜ਼ ਜਦੋਂ ਤੜਫਦਾ ਹੁੰਦਾ ਤਾਂ ਅਸੀਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਤਾਂ ਅਸੀਂ ਉਹਨੂੰ ਬਚਾਉਣ ਲਈ ਕਦੇ ਹੋਇਆ ਵੀ ਅਸੀਂ ਓਵਰ ਸਪੀਡ ਨਾਲ ਕੋਈ ਜਾਨ ਲਈ ਹੋਵੇ? ਅਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉੱਥੇ ਵੀ ਸਾਨੂੰ ਜਿਹੜਾ ਅੱਜ ਉਹ ਬੱਚਾ ਜਿਹੜਾ ਫਰੀਦਕੋਟ ਲੈ ਕੇ ਗਏ ਸੀ, ਉਹ ਬਚਿਆ ਤਾਂ ਉਹ ਸਿਰਫ ਓਵਰ ਸਪੀਡ ਦੀ ਵਜ੍ਹਾ ਨਾਲ ਹੈ। ਜੇ ਉਹ ਸਮੇਂ ਸਿਰ ਨਾ ਪਹੁੰਚਦਾ ਤਾਂ ਸ਼ਾਇਦ ਉਹ ਨਾ ਬਚਦਾ। ਉਹਨਾਂ ਦੇ ਜਿਹੜੇ ਘਰਦਿਆਂ ਦੇ ਫੋਨ ਅੱਜ ਵੀ ਸਾਨੂੰ ਆਉਂਦੇ ਆ। ਇਹ ਦੁਆਵਾਂ ਸਾਡੇ ਲਈ ਆ ਟਰਮੀਨੇਸ਼ਨ ਲੈਟਰਾਂ ਨਾਲੋਂ ਕਿਤੇ ਜ਼ਿਆਦੇ ਵੱਧ ਕੰਮ ਕਰਦੀਆਂ ਨੇ।
ਮਤਲਬ ਇਹ ਹੈ ਕਿ ਵੀ ਜਿੰਨੀਆਂ ਤੁਸੀਂ ਜਾਨਾਂ ਬਚਾਈਆਂ ਨੇ, ਲੋਕ ਤੁਹਾਡਾ ਧੰਨਵਾਦ ਕਰਦੇ ਨੇ। ਸਰਕਾਰ ਨੇ ਕਦੇ ਧੰਨਵਾਦ ਕੀਤਾ ਤੁਹਾਡਾ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਤਾਂ ਆਹ ਕਰੋਨਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਈ ਜੀ, ਕੋਈ ਵੀ ਆਪਣਾ ਰਿਸ਼ਤੇਦਾਰ ਆ ਜਿਹੜਾ, ਉਹਨਾਂ ਨੇ ਨਾਲ ਦਿਆਂ ਨੇ ਜਵਾਬ ਦਿੱਤਾ। ਅਸੀਂ ਤਾਂ ਸੰਸਕਾਰ ਤੱਕ ਵੀ ਕਰਵਾ ਕੇ ਆਏ ਆ। ਤੇ ਅਸੀਂ ਰਾਮਪੁਰੇ ਤੋਂ ਇੱਕ ਕਾਫੀ ਅਮੀਰ ਘਰ ਦਾ ਜਿਹੜਾ ਮੁੰਡਾ ਸੀਗਾ, ਜਿਹਨੂੰ ਇਹ ਕਰੋਨਾ ਪੋਜ਼ਿਟਿਵ ਸੀ, ਤਾਂ ਉਹਦਾ ਫਾਦਰ ਸਾਹਿਬ ਜਿਨ੍ਹਾਂ ਦੇ ਘਰੇ ਰੇਂਜ ਰੋਵਰ ਗੱਡੀਆਂ ਜਾਂ ਕਾਫੀ ਮਹਿੰਗੀਆਂ ਗੱਡੀਆਂ ਖੜੀਆਂ ਸੀ, ਤਾਂ ਉਹਨਾਂ ਨੇ ਐਂਬੂਲੈਂਸ 108 ਦਾ ਸਹਾਰਾ ਲਿਆ। ਕਿਉਂ? ਕਿਉਂਕਿ ਉਸ ਟਾਈਮ ਡਰਦੇ ਸੀ ਵੀ ਕਿਤੇ ਸਾਨੂੰ ਨਾ ਹੋ ਜੇ। ਉਹਦਾ ਫਾਦਰ ਕਹਿ ਰਿਹਾ ਵੀ ਤੁਸੀਂ ਪਿੱਛੇ ਬੈਠੋ ਬੇਟਾ, ਤੁਹਾਡੀ ਤਾਂ ਡਿਊਟੀ ਹੈ, ਮੈਂ ਅੱਗੇ ਬੈਠੂੰਗਾ। ਮੈਂ ਕਿਹਾ ਜੀ ਤੁਹਾਡਾ ਬੇਟਾ, ਤੁਸੀਂ ਪਲੀਜ਼ ਨਾਲ ਤਾਂ ਬੈਠ ਜਾਓ। ਜਿੱਥੇ ਕੰਪਨੀ ਅੱਜ ਗੱਲ ਕਰ ਰਹੀ ਹੈ ਵੀ ਜੇ ਕੋਈ ਨਾਲ ਨਹੀਂ ਹੈਗਾ ਤਾਂ ਤੁਸੀਂ ਫਲਾਣੇ ਜਗ੍ਹਾ ਨਹੀਂ ਛੱਡ ਸਕਦੇ, ਤਾਂ ਉਹਦਾ ਪਿਓ ਨਾਲ ਨਹੀਂ ਬੈਠਾ ਸੀਗਾ ਉਸ ਟਾਈਮ ਤੇ। ਤੇ ਅਸੀਂ ਆਪਣਾ ਉਹ ਦਰਦ ਹੰਢਾਇਆ। ਮੈਂ ਖੁਦ ਆਪਣੀ, ਮੇਰੀ ਬੇਟੀ ਜਿਹੜੀ ਸੀਗੀ ਪੋਜ਼ਿਟਿਵ, ਮੇਰੀ ਵਾਈਫ, ਮੇਰਾ ਬਾਪੂ, ਸਾਰੇ ਪੋਜ਼ਿਟਿਵ ਸੀ। ਮੈਂ ਇੱਕ ਮਹੀਨਾ ਦੇ ਕਰੀਬ ਬਾਹਰੋਂ ਹੀ ਕੱਪੜੇ ਉਤਾਰ ਕੇ ਉੱਥੇ ਨਹਾ ਕੇ, ਮੇਰੀ ਬੇਟੀ ਆ ਜਿਹੜੀ 1.5 ਸਾਲ ਦੀ ਸੀ, ਉਹਨੂੰ ਆਪਣੇ ਨਾਨਕੀ ਛੱਡਿਆ ਤੇ ਉੱਥੋਂ ਮੈਂ ਬਾਹਰੋਂ ਹੀ ਆਪਣੇ ਕੱਪੜੇ ਚੇਂਜ ਕਰਕੇ ਨਹਾ ਕੇ ਆਉਂਦਾ ਰਿਹਾ। ਪਰਿਵਾਰ ਤੱਕ ਮਿਲਣ ਨਹੀਂ ਗਿਆ। ਤੇ ਸਾਨੂੰ ਸਰਕਾਰਾਂ ਨੇ ਕੀ ਦਿੱਤਾ? ਇਸ ਕੰਪਨੀ ਨੇ ਕੀ ਦਿੱਤਾ? ਜਿਹੜੀਆਂ ਬਾਈ ਜੀ ਇਹਦੇ ਵਿੱਚ
ਸਰਕਾਰ ਨੇ ਤੁਹਾਨੂੰ ਕੁਝ ਨਹੀਂ ਦਿੱਤਾਗਾ? ਮੈਨੂੰ ਲੱਗਦਾ ਕਿ ਸ਼ਾਇਦ ਕੁਝ ਨਾ ਕੁਝ ਤਾਂ ਦਿੱਤਾ ਹੀ ਹੋਏਗਾ। 6 ਬੰਦਿਆਂ ਨੂੰ ਦਿੱਤਾ ਹੈਗਾ ਕੁਝ?
ਨਹੀਂ, 40 ਬੰਦਿਆਂ ਨੂੰ ਦਿੱਤਾ ਜੀ ਟਰਮੀਨੇਸ਼ਨ ਲੈਟਰ, ਜਿਹੜੇ 40 ਦੇ ਕਰੀਬ ਆ ਚੁੱਕੇ ਆ। ਕਾਫੀ ਨੂੰ ਨੋਟਿਸ ਆਫ ਟਰਮੀਨੇਸ਼ਨ ਆ ਗਿਆ। ਇਹ ਬਾਰੀ-ਬਾਰੀ ਦੋ ਇਹ ਗੁੰਮਰਾਹ ਕਰ ਰਹੇ ਆ। ਅੱਜ ਨਵੇਂ ਮੁੰਡਿਆਂ ਨੂੰ ਕਹਿ ਰਹੇ ਆ ਸਰਕਾਰੀ ਨੌਕਰੀ ਦੇ ਨਾਂ ਤੇ ਉਹਨਾਂ ਨੂੰ ਬੁਲਾਈ ਜਾ ਰਹੇ ਆ। ਜਿੰਨੇ ਕੁ ਆ ਜਾਂਦੇ ਆ, 2-30-30 ਹਜ਼ਾਰ ਰੁਪਏ ਲੈ ਕੇ ਰੱਖੀ ਜਾ ਰਹੇ ਆ।
ਉਹ ਦੋ ਕੁ ਨੂੰ ਕੱਢ ਦਿੰਦੇ ਆ। ਇਸ ਤਰ੍ਹਾਂ ਇਹ ਪ੍ਰੋਸੈਸ ਚਲਾਇਆ। ਜਿਹੜੀ ਇਹ ਕੋਟਭਾਈ ਘਟਨਾ ਹੋਈ ਆ, ਬੱਲੂਆਣੇ ਜਿਹੜੀ ਮੌਤ ਹੋਈ ਆ, ਇਹਦਾ ਵੱਡਾ ਕਾਰਨ ਅਨਟ੍ਰੇਨਡ ਸਟਾਫ ਵੀ ਆ, ਕਿਉਂਕਿ ਉਹਨੂੰ ਨਹੀਂ ਪਤਾ ਸੀ ਆਕਸੀਜਨ ਲਾਉਣ ਲਈ ਆਕਸੀਜਨ ਮਾਸਕ ਇਹਦੇ ਵਿੱਚ ਹੈ ਨਹੀਂ, ਤਾਂ ਮੈਂ ਕੀ ਕਰਾਂ। ਉਹਦੇ ਕੋਲੇ ਕੋਈ
ਮਾਸਕ ਹੀ ਨਹੀਂ ਸੀ, ਫਿਰ ਉਹ ਲਗਾਊਗਾ ਵੀ ਲਗਾਊਗਾ ਕਿੱਦਾਂ ਜਦੋਂ ਮਾਸਕ ਹੀ ਹੈ ਨਹੀਂਗਾ?
ਬਿਲਕੁਲ।
ਅਨਟ੍ਰੇਨਡ ਤਾਂ ਬਾਅਦ ਦੀ ਗੱਲ ਹੈ।
ਬਿਲਕੁਲ, ਨਹੀਂ ਨਹੀਂ, ਉਹਨੂੰ ਇਹ ਆ ਨਾ, ਉਹ ਪਤਾ ਹੀ ਨਹੀਂ ਕਰ ਸਕਿਆ ਵੀ ਮੈਂ ਇਹਦੇ ਵਿੱਚ ਜਦੋਂ ਚੱਲਣ ਲੱਗਿਆ ਤਾਂ ਘੱਟੋ ਘੱਟ ਇਹ ਚ ਮੈਡੀਸਨ ਕਿਹੜੀ ਹੈ। ਜਦੋਂ ਉਹ ਜੁਆਇਨਿੰਗ ਵੇਲੇ ਆਇਆ, ਉਹਨੂੰ ਘੱਟੋ ਘੱਟ ਇੱਕ ਵਾਰੀ ਆਡਿਟ ਤਾਂ, ਅਸੀਂ ਤਾਂ ਚਲੋ ਲਿਖਾਤਾ ਵੀ ਆਹ ਉਹਦੇ ਸਮਾਨ ਹੈ ਨਹੀਂ। ਜਿਹੜਾ ਨਵਾਂ ਬੰਦਾ, ਅੱਜ ਵੀ ਉਹਨਾਂ ਬਠਿੰਡੇ ਦੇ ਇੰਚਾਰਜ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਸਰ ਤੁਸੀਂ ਨਵਾਂ ਬੰਦਾ ਗਲਤ ਕਰ ਰਹੇ ਹੋ, ਖਿਲਵਾੜ ਕਰ ਰਹੇ ਹੋ। ਕਹਿੰਦਾ ਯਾਰ ਕੱਲ ਤਾਂ ਆਇਆ, ਸਿੱਖ ਲੂਗਾ। ਮਤਲਬ ਮਾਰ ਕੇ ਮਰੀਜ਼ ਇਹ ਸਿੱਖਣਗੇ ਕੰਮ, ਜਾਨਾਂ ਲੈ ਕੇ ਸਿੱਖਣਗੇ ਇਹ ਕੰਮ।
ਬਹੁਤ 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 ਵੱਡੀ ਵੱਡੀ ਗੱਲ ਹੈ ਕਿ ਇਹ ਜਾਨਾਂ ਜਿਹੜੀਆਂ ਹੁੰਦੀਆਂ ਨੇ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਤੇ ਜ਼ਿੰਦਗੀ ਨੂੰ ਬਚਾਉਣ ਦੇ ਲਈ ਇਹ 108 ਐਂਬੂਲੈਂਸ ਡਰਾਈਵਰ ਅਤੇ ਨਾ ਸੌਖੇ ਢੰਗ ਦੇ ਨਾਲ ਬਚਾਈਆਂ ਜਾ ਸਕਣ ਤੇ ਉਹਨਾਂ ਨੂੰ ਸੰਦ ਦਿੱਤੇ ਜਾਣ। ਉਹ 108 ਐਂਬੂਲੈਂਸ ਜਿਹੜੀ ਹੈਗੀ ਆ, ਉਹ ਉਸ ਦੇ ਵਿੱਚ ਲੱਗਣ ਵਾਲੇ ਇਕਵਿਪਮੈਂਟਸ ਜਿਹੜੇ ਨੇ ਉਹ ਮੁਹੱਈਆ ਕਰਵਾਏ ਜਾਣ। ਪਰ ਸਰਕਾਰ ਦੇ ਵੱਲੋਂ ਇਹਨਾਂ ਦੀ ਆਵਾਜ਼ ਸੁਣਨ ਦੇ ਥਾਂ ਦੇ ਉੱਤੇ ਕਹਿੰਦੇ ਨੇ ਕਿ 40 ਦੇ ਕਰੀਬ ਜਿਹੜੇ EMPLOYEES ਨੂੰ ਟਰਮੀਨੇਟ ਕਰ ਦਿੱਤਾ ਗਿਆ ਕਿਉਂਕਿ ਇਹਨਾਂ ਦੇ ਵੱਲੋਂ ਆਵਾਜ਼ ਚੁੱਕੀ ਜਾ ਰਹੀ ਸੀ। ਕਿ ਇਹ ਉਮੀਦਾਂ ਨਹੀਂ ਸੀ ਸ਼ਾਇਦ ਸਰਕਾਰ ਤੋਂ ਲੋਕਾਂ ਨੂੰ, ਵੱਡੀ ਗੱਲ ਹੈ। ਪਰ ਹੁਣ ਤੁਹਾਡਾ ਲਾਸਟ ਸਟੈਪ ਕੀ ਹੈ? ਕਿਉਂਕਿ ਟਰਮੀਨੇਟ ਤਾਂ 40 ਦੇ ਕਰੀਬ ਹੋ ਗਏ ਆ, ਲੜਾਈ ਇਸੇ ਤਰੀਕੇ ਨਾਲ ਰਹਿਣੀ ਹੈ ਕਿ ਅੱਗੇ ਹੋਰ ਵੀ ਕੁਝ ਦੇਖਣ ਨੂੰ?
ਜੀ ਬਿਲਕੁਲ, ਅਸੀਂ ਸੀਐਮ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਰੱਬ ਤੋਂ ਵੱਡਾ ਜਿਹੜਾ ਪੰਜਾਬ ਦਾ ਦੂਜਾ ਦਰਜਾ ਤਾਂ ਉਹ ਸੀਐਮ ਸਾਹਿਬ ਕੋਲੇ ਹੁੰਦਾ, ਕਿਉਂਕਿ ਉਹਨੂੰ ਇੱਕ ਆਸਰਾ ਮੰਨਦੇ ਆ ਪੰਜਾਬ ਦੇ ਲੋਕ ਹਰ ਇੱਕ ਭਲੇ ਦੇ ਵਿੱਚ। ਤੇ ਅਸੀਂ ਚਾਹੁੰਦੇ ਆ ਉਹ ਚੰਦ ਸ਼ਬਦ ਸਾਡੇ ਲਈ ਵੀ ਸੀਐਮ ਸਾਹਿਬ ਕਦੇ ਬੋਲੋ, ਸਾਡੇ ਲਈ ਵੀ ਉਹ ਟਵੀਟ ਕਰੋ ਵੀ ਤੁਸੀਂ ਆ ਕੇ ਮਿਲੋ। ਅਸੀਂ ਮੰਗ ਹੀ ਛੋਟੀ ਜਿਹੀ ਆ, ਅਸੀਂ ਕੰਪਨੀ ਖਿਲਾਫ ਕਾਰਵਾਈ ਦੀ ਮੰਗ ਇਸ ਲਈ ਕਰਨੇ ਆ, ਪੰਜਾਬ ਦੇ ਲੋਕਾਂ ਦੀ ਜਾਨ ਬਚਾਈ ਜਾ ਸਕੇ, ਉਹਨਾਂ ਦੇ ਖਿਲਾਫ ਇਸੇ ਲਈ ਕਾਰਵਾਈ ਦੀ ਮੰਗ ਕਰ ਰਹੇ ਆ। ਸਮਾਨ ਵੀ ਜਿਹੜਾ ਇਹਦੇ ਵਿੱਚ ਚਾਹੁੰਦੇ ਆ, ਉਹ ਵੀ ਅਸੀਂ ਪੰਜਾਬ ਦੇ ਲੋਕਾਂ ਲਈ ਚਾਹੁੰਦੇ ਆ। ਅਸੀਂ ਆਪਣੇ ਲਈ ਮੰਗ ਮੰਗਦੇ ਆ ਤਾਂ ਆਪਣੇ ਪਰਿਵਾਰਾਂ ਲਈ ਅਸੀਂ ਵੀ ਪੰਜਾਬ ਦੇ ਆ, ਤਾਂ ਕਿਉਂ ਨਹੀਂ ਇਹ ਦੋ ਚਾਰ ਮੰਗਾਂ ਸੀਐਮ ਸਾਹਿਬ ਤੁਹਾਡੇ ਲਈ ਕੋਈ ਵੱਡੀਆਂ ਨਹੀਂ, ਇੱਕ 2 ਮਿੰਟ ਦਾ ਹੱਲ ਹੈ, ਇਹਦੇ ਖਿਲਾਫ ਕਾਰਵਾਈ ਕਰਕੇ। ਠੀਕ ਹੈ, ਹਾਲੇ ਇਹਨਾਂ ਨੂੰ ਨਾ ਬਾਹਰ ਕੱਢੋ, ਜੇ ਤੁਹਾਡੇ ਕੋਲੇ ਜਿਹੜਾ ਇਸ ਟਾਈਮ ਕੋਈ ਹੱਲ ਨਹੀਂ ਹੈਗਾ ਤਾਂ ਇਹਦੇ ਖਿਲਾਫ ਘੱਟੋ ਘੱਟ ਜਿਹੜੀ ਜਾਂਚ ਦਾ ਉਹ ਪ੍ਰਕਿਰਿਆ ਤਾਂ ਸ਼ੁਰੂ ਕਰੋ। ਤੇ ਸਾਨੂੰ ਤੁਹਾਡੇ ਤੋਂ ਪੂਰੀ ਉਮੀਦ ਹੈ ਵੀ ਤੁਸੀਂ ਇਸ ਮਸਲੇ 'ਚ ਸਾਡਾ ਸਾਥ ਦਿਓਗੇ। ਅਸੀਂ ਆਉਣ ਵਾਲੇ ਦਿਨਾਂ 'ਚ ਸੋਮਵਾਰ ਤੋਂ ਮੋਹਾਲੀ ਦੇ ਵਿੱਚ ਜਿਹੜੀ ਭੁੱਖ ਹੜਤਾਲ ਸ਼ੁਰੂ ਕਰਨ ਜਾ ਰਹੇ ਹਾਂ, ਜਿੰਨੇ ਵੀ ਟਰਮੀਨੇਸ਼ਨ ਮੁਲਾਜ਼ਮ ਹੈ। ਉਸ ਤੋਂ ਬਾਅਦ ਜੇ ਸਾਡੀ ਮੰਗ ਨਹੀਂ ਸੁਣੀ ਗਈ, ਦੋ ਦੋ ਕਰਕੇ ਇਹਨਾਂ ਨੇ ਕੱਢਣਾ, ਤਾਂ ਅਸੀਂ ਆਪ ਹੀ ਸਾਰੇ ਪੰਜਾਬ ਦੇ 1500 ਮੁਲਾਜ਼ਮ ਸੀਐਮ ਸਾਹਿਬ ਨੂੰ ਚਾਬੀਆਂ ਸੌਂਪ ਦੇਵਾਂਗੇ। ਹੋ ਸਕਦਾ ਕੋਈ ਬਿਹਤਰ ਇਹਨਾਂ ਕੰਪਨੀ ਕੋਲੇ ਜਿਹੜੇ ਮੁਲਾਜ਼ਮ ਜਿਹੜੇ ਰੋਜ਼ ਕੱਲ ਆਇਆ ਉਹਨੇ ਅੱਜ ਜਾਨ ਲੈ ਲਈ, ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨਾਂ ਨੇ ਉਤਾਰੇ ਆ ਪੰਜਾਬ ਦੇ ਵਿੱਚ, ਉਹ ਜਾਨਾਂ ਲਈ ਜਾਣਗੇ ਤੇ ਸਰਕਾਰ ਦੀ ਬਦਨਾਮੀ ਕਰਾਈ ਜਾਣਗੇ, ਫਿਰ ਸਾਡਾ ਕੀ ਹੈ?
ਸੋ ਦੋਸਤੋ, ਗੱਲਾਂ ਬਹੁਤੀਆਂ ਨਹੀਂ, ਬਸ ਸਮਝਣ ਦੀ ਲੋੜ ਹੈ। ਤੇ ਐਂਬੂਲੈਂਸ ਲੋਕਾਂ ਦੀ ਜਾਨ ਬਚਾਉਣ ਦੇ ਲਈ ਹੁੰਦੀ ਹੈ ਤੇ ਐਂਬੂਲੈਂਸ ਦੇ ਡਰਾਈਵਰ ਜਿਹੜੇ ਨੇ ਉਹ ਇਹਨਾਂ ਐਂਬੂਲੈਂਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਆਏ ਨੇ ਇਸ ਐਂਬੂਲੈਂਸ ਦਾ ਇਲਾਜ ਕਰਵਾਉਣ ਦੇ ਲਈ, ਯਾਨੀ ਮਕੈਨਿਕ ਕੋਲ ਲੈ ਕੇ ਆਏ ਨੇ ਇਸ ਐਂਬੂਲੈਂਸ ਨੂੰ ਠੀਕ ਕਰਵਾਉਣ ਦੇ ਲਈ। ਫਿਰ ਇਸ ਤੋਂ ਬਾਅਦ ਇਹਦੇ ਅੰਦਰ ਇਕਵਿਪਮੈਂਟਸ ਲੱਗਣੇ ਨੇ ਉਹ ਜਿਹੜੇ ਕਿ ਇਹਦੇ ਅੰਦਰ ਲਗਾਏ ਜਾਣੇ ਨੇ, ਕਿਉਂਕਿ ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਇਹਨਾਂ ਮੁਲਾਜ਼ਮਾਂ ਨੇ, ਸਰਕਾਰ ਤੱਕ ਪਹੁੰਚਾਈ ਗਈ ਮੀਡੀਆ ਦੇ ਵੱਲੋਂ। ਯਾਨੀ ਅਸੀਂ ਲਗਾਤਾਰ ਇਸ ਕੋਸ਼ਿਸ਼ਾਂ ਦੇ ਵਿੱਚ ਲੱਗੇ ਰਹੇ ਤੇ ਮੀਡੀਆ ਦੀ ਆਵਾਜ਼ ਤੋਂ ਬਾਅਦ ਜਾਂ ਲੋਕਾਂ ਦੀ ਇਸ ਆਵਾਜ਼ ਤੋਂ ਬਾਅਦ, ਜਾਂ ਕਹਿ ਲਈਏ ਕਿ ਇਹਨਾਂ ਮੁਲਾਜ਼ਮਾਂ ਦੀ ਆਵਾਜ਼ ਤੋਂ ਬਾਅਦ, ਸਰਕਾਰ ਨੇ ਇਹਨਾਂ ਨੂੰ ਠੀਕ ਕਰਵਾਉਣ ਦੇ ਲਈ ਭੇਜਿਆ ਹੈ। ਹੁਣ ਜ਼ਰੂਰੀ ਇਹ ਵੀ ਹੈ ਕਿ ਇਹਨਾਂ ਮੁਲਾਜ਼ਮਾਂ ਦੀ ਮੰਗਾਂ ਵੀ ਸੁਣ ਲਈਆਂ ਜਾਣ, ਜੋ ਇਹ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।